ਇਸ ਠੰਡੇ ਠਾਰ ਮੌਸਮ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਸੋ ਤੁਸੀਂ ਦੇਖ ਰਹੇ ਹੋ ਦੋਸਤੋ ਕਿ ਇਹ ਹੈ ਕੈਨੇਡਾ ਦਾ ਹਾਲ। ਸੋ ਕਿਸ ਤਰ੍ਹਾਂ ਸਾਰੇ ਪਾਸੇ ਬਰਫ਼ ਹੀ ਬਰਫ਼, ਬਰਫ਼ ਦੇ ਢੇਰ ਨਜ਼ਰ ਆ ਰਹੇ ਨੇ। ਸੜਕਾਂ ਸਾਰੀਆਂ ਜੰਮੀਆਂ ਹੋਈਆਂ ਨੇ। ਤੁਸੀਂ ਦੇਖੋ ਕਿਵੇਂ ਆਲੇ ਦੁਆਲੇ ਢੇਰ ਲੱਗੇ ਪਏ ਨੇ। ਮੈਂ ਤੁਹਾਨੂੰ ਦਿਖਾਉਂਦਾ ਹਾਂ ਕਿ ਜਿਹੜੀ ਸਾਡੀ ਲੇਕ ਅੰਟਾਰੀਓ ਹੈ ਤੇ ਇਹ ਵੀ ਜੰਮੀ ਪਈ ਹੈ। ਤੇ ਹੁਣ ਮੈਂ ਤੁਹਾਨੂੰ ਤੁਹਾਨੂੰ ਇਹ ਵੀ ਦਿਖਾਊਂਗਾ ਅੱਗੇ ਚੱਲ ਕੇ। ਤੁਸੀਂ ਆਹ ਦੇਖੋਗੇ ਘਰਾਂ ਦੀਆਂ ਛੱਤਾਂ, ਸੜਕਾਂ ਦਾ ਆਲਾ ਦੁਆਲਾ ਤੇ ਕਿਸ ਤਰ੍ਹਾਂ ਬਰਫ਼ ਹੀ ਬਰਫ਼ ਹੈ, ਬਰਫ਼ ਦੇ ਢੇਰ ਨੇ। ਸੋ ਭਾਵੇਂ ਮੌਸਮ ਬਹੁਤ ਖਰਾਬ ਹੈ, ਮੈਂ ਸੋਚਿਆ ਕਿ ਘਰ ਬੈਠਾ ਕਈ ਵਾਰ ਬੰਦਾ ਅੱਕ ਜਾਂਦਾ ਹੈ, ਤਾਂ ਮੈਂ ਅੱਜ ਸੋਚਿਆ ਕਿ ਮੈਂ ਤੁਹਾਨੂੰ ਜੰਮਿਆ ਹੋਇਆ ਨਿਆਗਰਾ ਫਾਲ, ਜੰਮੀਆਂ ਹੋਈਆਂ ਝੀਲਾਂ ਦਿਖਾ ਕੇ ਲਿਆਵਾਂ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਸਾਰੇ ਨਿਆਗਰਾ ਫਾਲ ਤਾਂ ਜਾਂਦੇ ਹਾਂ ਦੇਖਣ, ਲੇਕਿਨ ਸਰਦੀ ਦੇ ਵਿੱਚ ਜਿਹੜਾ ਨਾ ਇਹਦਾ ਦੇਖਣ ਦਾ ਤੁਹਾਡਾ ਤਰੀਕਾ ਹੈ ਉਹ ਵੱਖਰਾ ਹੈ। ਤੁਹਾਨੂੰ ਸਾਰਾ ਕੁਛ ਡਿਫਰੈਂਟ ਕਿਸਮ ਦਾ, ਵੱਖਰੀ ਤਰ੍ਹਾਂ ਦਾ ਨਜ਼ਰ ਆਉਂਦਾ ਹੈ। ਤਾਂ ਉਹ ਹੁਣ ਮੈਂ ਤੁਹਾਨੂੰ ਲੈ ਕੇ ਚੱਲਿਆ ਉੱਥੇ ਤੋਂ ਦਿਖਾਉਂਦਾ ਹਾਂ। ਬਸ ਸਮਝ ਲਓ ਕਿ ਆਪਾਂ ਪਹੁੰਚ ਗਏ। ਉਹ ਸਾਹਮਣੇ ਜਿੱਥੇ ਭਾਫ ਉੱਡ ਰਹੀ ਹੈ ਉਹੀ ਹੈ ਨਿਆਗਰਾ ਫਾਲ। ਅਤੇ ਚਲੋ ਫਿਰ ਦੇਖਦੇ ਹਾਂ ਅੱਗੇ ਚੱਲ ਕੇ। ਗੱਡੀ ਆਪਾਂ ਪਾਰਕ ਕਰਕੇ ਆ ਗਏ ਹਾਂ। ਸੋ ਉਹ ਦੇਖੋ, ਸੋ ਪਾਣੀ ਕਿਸ ਤਰ੍ਹਾਂ ਡਿੱਗ ਰਿਹਾ ਹੈ। ਮੈਂ ਤੁਹਾਨੂੰ ਅਜੇ ਅੰਦਰੋਂ ਦਿਖਾ ਰਿਹਾ ਸ਼ੀਸ਼ਿਆਂ ਦੇ ਵਿੱਚੋਂ, ਕਿਉਂਕਿ ਬਾਹਰ ਬਹੁਤ ਜ਼ਿਆਦਾ ਠੰਡ ਹੈ ਅਤੇ ਤੁਸੀਂ ਦੋ ਮਿੰਟ ਵੀ ਖੜ੍ਹਦੇ ਹੋ ਤਾਂ ਸਾਰਾ ਕੁਛ ਫਰੀਜ਼ ਹੋ ਜਾਂਦਾ। ਬਾਹਰ ਜਿਹੜਾ ਟੈਂਪਰੇਚਰ ਆ ਉਹ ਮਾਈਨਸ ਟਵੰਟੀ ਤੋਂ ਵੀ ਥੱਲੇ ਹੈਗਾ। ਅਤੇ ਲੇਕਿਨ ਮੈਂ ਹੈਰਾਨ ਹਾਂ ਕਿ ਫਿਰ ਵੀ ਬਹੁਤ ਲੋਕ ਆਏ ਹੋਏ ਨੇ ਅਤੇ ਪਾਰਕਿੰਗ ਲੋਟ ਦੇ ਵਿੱਚ ਪਾਰਕਿੰਗ ਬੜੀ ਔਖੀ ਮਿਲੀ ਹੈ। ਅਤੇ ਝੀਲ ਜਿਵੇਂ ਜੰਮੀ ਹੋਈ ਸੀ ਤਾਂ ਨਿਆਗਰਾ ਫਾਲ ਵੀ ਨਾ ਜਿਹੜਾ ਜੰਮਿਆ ਹੋਇਆ ਆਹ, ਜਿੱਥੇ ਵਾਟਰਫਾਲਸ ਡਿੱਗਦੇ ਨੇ, ਕਿਉਂਕਿ ਉੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਇਹ ਸਿਰਫ ਠੀਕ ਹੈ। ਸੋ ਆਹ ਅੰਦਰਲਾ ਹੈ, ਅੰਦਰ ਲੋਕ ਨਿੱਘ ਲੈਣ ਲਈ ਆ ਜਾਂਦੇ ਨੇ। ਅਤੇ ਉਹ ਅਸੀਂ ਵੀ ਥੋੜ੍ਹਾ ਚਿਰ ਇੱਥੇ ਅੰਦਰ ਖੜ੍ਹ ਕੇ ਆਪਣੀ ਬਾਡੀ ਨੂੰ ਗਰਮ ਕੀਤਾ। ਐਸਕੇਲੇਟਰਸ ਲੱਗੀਆਂ ਹੋਈਆਂ ਨੇ, ਤੁਸੀਂ ਥੱਲੇ ਉੱਪਰ ਜਾ ਸਕਦੇ ਹੋ, ਉੱਪਰੋਂ ਥੱਲੇ ਆਉਣਾ ਪੈਂਦਾ ਅਤੇ ਫਿਰ ਤੁਸੀਂ ਸਿੱਧਾ ਜਿਹੜਾ ਡੋਰ ਹੈ ਉਹ ਉਹਦੇ ਨਿਆਗਰਾ ਫਾਲ ਦੇ ਸਾਹਮਣੇ ਨਿਕਲਦਾ। ਦੇਖੋ, ਆਹ ਦੇਖੋ ਕਿਵੇਂ ਬਰਫ਼ ਦੇ ਢੇਰ ਲੱਗੇ ਹੋਏ ਨੇ। ਦਰਖਤ ਦੇਖੋ ਤੁਸੀਂ, ਇੱਦਾਂ ਦੀਆਂ ਸਿਨਰੀਆਂ ਨੇ ਨਾ ਜਿਹੜੀਆਂ ਉਹ ਕਾਰਡਾਂ 'ਤੇ ਦੇਖੀਆਂ ਹੋਣਗੀਆਂ, ਲੇਕਿਨ ਲਾਈਵ ਜਿਹੜਾ ਹੈਗਾ ਆਹ ਦੇਖੋ ਕਿਸ ਤਰ੍ਹਾਂ ਨੇ ਜਿਹੜੇ ਉਹ ਜੰਮੇ ਪਏ ਨੇ। ਅਤੇ ਇਹਦੇ ਪਰਲੇ ਪਾਸੇ ਯੂ ਐਸ ਏ ਹੈ, ਅਮਰੀਕਾ ਹੈ, ਉਹ ਹੁਣ ਦਿਖਾਈ ਨਹੀਂ ਦਿੰਦਾ ਕਿਉਂਕਿ ਇੱਕ ਤਾਂ ਬਰਫ਼ ਕਰਕੇ ਅਤੇ ਦੂਸਰਾ ਹੈਗਾ ਕਿ ਭਾਫ ਬੜੀ ਉੱਡ ਰਹੀ ਆ। ਆਹ ਦੇਖੋ ਪਾਣੀ ਡਿੱਗ ਰਿਹਾ, ਆਹ ਦੇਖ ਰਹੇ ਹੋ ਨਾ ਤੁਸੀਂ। ਅਤੇ ਆਲੇ ਦੁਆਲੇ ਜਿਹੜੀਆਂ ਆ ਜਿੱਥੇ ਲੋਕ ਖੜ੍ਹ ਕੇ ਦੇਖਦੇ ਹੁੰਦੇ ਨੇ, ਇਹ ਸਾਰਾ ਕੁਛ ਆ ਜਿਹੜਾ ਉਹ ਬਰਫ਼ ਨਾਲ ਢਕਿਆ ਪਿਆ।
ਆਹ ਜਰਾ ਥੱਲੇ ਨੂੰ ਦੇਖੋ, ਆਹ ਸਾਰਾ ਹੁਣ ਜਿੱਥੇ ਪਾਣੀ ਦਾ ਦਰਿਆ ਹੈ ਨਾ, ਸਾਰਾ ਜੰਮਿਆ ਹੋਇਆ, ਐਨ ਜੰਮਿਆ ਪਿਆ। ਇਹ ਉਹੀ ਥਾਂ ਹੈ ਜਿੱਥੇ ਤੁਸੀਂ ਬੋਟ ਦੇ ਵਿੱਚੋਂ ਇਹ ਡਿੱਗਦੀ ਹੋਈ ਫਾਲ ਨੂੰ ਦੇਖਣ ਆਉਂਦੇ ਹੁੰਦੇ ਹੋ। ਤਾਂ ਹੁਣ ਕਿਸ਼ਤੀਆਂ ਤਾਂ ਕੀ ਚੱਲਣੀਆਂ ਨੇ, ਤੁਸੀਂ ਦੇਖੋ ਵੀ ਇੰਨਾ ਜ਼ਿਆਦਾ ਟੈਂਪਰੇਚਰ ਡਾਊਨ ਹੈ ਅਤੇ ਉਹ ਜਿਹੜਾ ਪਾਣੀ ਹੈ ਇੰਨੇ ਸਪੀਡ ਨਾਲ ਡਿੱਗਦਾ ਅਤੇ ਬਿਲਕੁਲ ਮੂਹਰੇ ਜਾ ਕੇ ਉਹ ਜੰਮ ਜਾਂਦਾ ਹੈ। ਸੋ ਇਹ ਦ੍ਰਿਸ਼ ਤੁਸੀਂ ਗਰਮੀਆਂ 'ਚ ਨਹੀਂ ਦੇਖ ਸਕਦੇ। ਸੋ ਸਾਰੀਆਂ ਜੰਮੀਆਂ ਹੋਈਆਂ ਜਿਹੜੀਆਂ ਉੱਤੋਂ ਫਾਲਜ਼ ਨੇ, ਉਹ ਜੰਮੀਆਂ ਹੋਈਆਂ ਨੇ। ਆਹ ਸਾਰਾ ਦਰਿਆ ਹੈ ਜਿਹੜਾ ਉਹ ਜੰਮਿਆ ਹੋਇਆ। ਸੋ ਹੈ ਨਾ ਕਮਾਲ ਦਾ ਇਹ ਦ੍ਰਿਸ਼। ਦੋਸਤੋ, ਤੁਹਾਨੂੰ ਵੀ ਦੇਖਣਾ ਚਾਹੀਦਾ ਅਤੇ ਜ਼ਰੂਰ ਜਦੋਂ ਤੁਸੀਂ, ਕਿਉਂਕਿ ਕੁਦਰਤ ਹੈ ਜਿਹੜੀ, ਉਹਨੂੰ ਤੁਸੀਂ ਸਾਰੇ ਰੰਗਾਂ ਦੇ ਵਿੱਚ ਦੇਖੋ, ਗਰਮੀਆਂ ਦੇ ਵਿੱਚ ਵੀ ਦੇਖੋ, ਸਰਦੀਆਂ ਦੇ ਵਿੱਚ ਵੀ ਦੇਖੋ। ਅਤੇ ਦੇਖੋ ਲੋਕ ਆਏ ਹੋਏ ਨੇ ਜਿਨ੍ਹਾਂ ਨੂੰ ਸ਼ੌਂਕ ਹੈ, ਲੋਕ ਡੋਗ ਵੀ ਲੈ ਕੇ ਆਏ ਨੇ, ਸਾਡਾ ਡੋਗ ਵੀ ਸਾਡੇ ਨਾਲ ਹੈ ਅਤੇ ਆਲੇ ਦੁਆਲੇ ਬਰਫ਼ ਹੀ ਬਰਫ਼ ਹੈ। ਆਹ ਜਿਹੜੀ ਜਗ੍ਹਾ ਹੈ, ਪਾਰਕ ਹੁੰਦੇ ਨੇ ਇੱਥੇ। ਅਤੇ ਆਹ ਦੇਖੋ, ਸਾਰੇ ਪਾਸੇ ਇਸ ਤਰ੍ਹਾਂ ਲੱਗਦਾ ਜਿਵੇਂ ਬਰਫ਼ ਦੀਆਂ ਕੰਧਾਂ ਨੇ ਅਤੇ ਜਿੱਦਾਂ ਸਾਰੇ ਪਾਸੇ ਜਿਸ ਤਰ੍ਹਾਂ ਤੁਸੀਂ ਕਿਸੇ ਨੌਰਥ ਪੋਲ 'ਤੇ ਆ ਗਏ ਹੁੰਦੇ ਹੋ ਜਾਂ ਸਾਊਥ ਪੋਲ 'ਤੇ ਆ ਗਏ ਹੁੰਦੇ ਹੋ, ਇਹ ਇਸ ਤਰ੍ਹਾਂ ਮਹਿਸੂਸ ਹੁੰਦਾ। ਸੋ ਇਹ ਜਿਹੜੇ ਦ੍ਰਿਸ਼ ਨੇ, ਇਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਗੇ। ਇਹ ਦੁਨੀਆ ਦਾ ਇੱਕ ਅਜੂਬਾ ਹੈ ਨਿਆਗਰਾ ਫਾਲ। ਲੇਕਿਨ ਤੁਸੀਂ ਜੰਮਿਆ ਹੋਇਆ ਨਿਆਗਰਾ ਫਾਲ ਹੈ ਜਿਹੜਾ, ਇਹਨੂੰ ਜਦੋਂ ਦੇਖਦੇ ਹੋ, ਇਹ ਇੱਕ ਵੱਖਰੀ ਹੀ ਕਿਸਮ ਦਾ ਜਿਹੜਾ ਦ੍ਰਿਸ਼ ਹੈ ਜਿਹੜਾ ਤੁਹਾਨੂੰ ਕਦੀ ਵੀ ਨਹੀਂ ਭੁੱਲੇਗਾ। ਤੁਸੀਂ ਇਹਨਾਂ ਦਿਨਾਂ ਦੇ ਵਿੱਚ ਆਏ ਹੋਏ ਹੋ, ਟੋਰਾਂਟੋ ਆਏ ਹੋਏ ਹੋ ਜਾਂ ਤੁਸੀਂ ਹੋਰ ਕਿਸੇ ਲਾਗ ਪਾਸ ਦੇ ਸ਼ਹਿਰ ਆਏ ਹੋ, ਤਾਂ ਜ਼ਰੂਰ ਆ ਕੇ ਦੇਖੋ। ਅਤੇ ਮੈਂ ਤੁਹਾਨੂੰ ਇਹ ਸਾਰੇ ਦ੍ਰਿਸ਼ ਦਿਖਾ ਰਿਹਾ ਹਾਂ ਅਤੇ ਕਿਉਂਕਿ ਕਈ ਵਾਰ ਸਾਡੇ ਕੋਲ ਹੀ ਮਤਲਬ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਅਸੀਂ ਦੂਰ ਦੁਰਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਹਾਂ ਯਾਤਰਾਵਾਂ 'ਤੇ, ਉਹ ਦੇਖਦੇ ਹਾਂ, ਲੇਕਿਨ ਕਈ ਵਾਰ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਦੇ ਫਰਕ ਨਾਲ ਇਹ ਹੁੰਦੀਆਂ ਨੇ। ਆਹ ਦੇਖੋ, ਆਹ ਪਾਰਕਿੰਗ ਲੋਟ ਹੈ, ਇਹ ਭਰੀ ਪਈ ਆ। ਔਰ ਮੈਂ ਹੈਰਾਨ ਹਾਂ ਕਿ ਕੁਦਰਤ ਦੇ ਸ਼ੌਕੀਨ ਨੇ ਜਿਹੜੇ, ਉਹ ਇਸ ਤਰ੍ਹਾਂ ਦੇ ਠੰਡੇ ਮੌਸਮ ਦੇ ਵਿੱਚ ਵੀ ਜਦੋਂ ਸਾਰਾ ਕੁਛ ਮਿੰਟਾਂ 'ਚ ਜੰਮ ਜਾਂਦਾ ਹੈ, ਉਹ ਫਿਰ ਵੀ ਇੱਥੇ ਜਿਹੜੇ ਦੇਖਣ ਆਏ ਹੋਏ ਨੇ। ਸੋ ਇਹ ਨਾਲ ਹੀ ਬਿਲਡਿੰਗ ਹੈ, ਤੁਸੀਂ ਕਾਰ ਪਾਰਕ ਕਰੋ ਤਾਂ ਨਾਲ ਹੀ ਤੁਸੀਂ ਆ ਜਿਹੜਾ ਉਹ ਬਿਲਡਿੰਗ ਦੇ ਵਿੱਚ ਅੰਦਰ ਚਲੇ ਜਾਂਦੇ ਹੋ। ਸੋ ਆਪਾਂ ਇੱਥੇ ਕੋਈ ਤਕ- ਤਕਰੀਬਨ ਡੇਢ ਦੋ ਘੰਟੇ ਰਹੇ। ਸੋ ਇਹ ਜਿਹੜੇ ਦ੍ਰਿਸ਼ ਸੀ ਨਿਆਗਰਾ ਫਾਲ ਦੇ, ਇਹ ਸਾਰੇ ਹੀ ਵੱਖੋ ਵੱਖਰੇ ਐਂਗਲਸ ਤੋਂ ਆਪਾਂ ਦੇਖੇ। ਤੋ ਆਹ ਹੁਣ ਹੈਗਾ ਜਿਹੜਾ ਸੜਕ ਤੋਂ ਜਿਸ ਤਰ੍ਹਾਂ ਨਜ਼ਰ ਆਉਂਦਾ, ਆਪਾਂ ਕਾਰ 'ਚ ਜਾਂਦੇ ਹਾਂ। ਆਹ ਸਾਹਮਣੇ ਆਹ ਜਿਹੜਾ ਹੈਗਾ ਨਿਕੋਲਾ ਟੈਸਲਾ ਨੇ ਜਿਹੜਾ ਬਿਜਲੀ ਘਰ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਸੀ ਅਤੇ ਉਹ ਹੈ, ਅਤੇ ਉਹ ਸਾਹਮਣੇ ਜਿਹੜਾ ਹੈਗਾ ਨਿਆਗਰਾ ਸਿਟੀ ਜਾਂ ਕਹਿ ਲਓ ਨਿਆਗਰਾ ਔਨ the lake, ਉਹਦੀਆਂ ਬਿਲਡਿੰਗਾਂ ਨੇ। ਤੁਸੀਂ ਦੇਖ ਰਹੇ ਹੋ, ਬਹੁਤ ਵੱਡਾ ਕਸੀਨੋ ਹੈ ਇੱਥੇ ਅਤੇ ਬੜੇ ਖੂਬਸੂਰਤ ਹੋਟਲ ਨੇ। ਤੋ ਆਪਾਂ ਗੱਡੀ 'ਚ ਉੱਧਰ ਨੂੰ ਜਾ ਰਹੇ ਹਾਂ ਅਤੇ ਆਹ ਹੈਗੇ ਨੇ ਆਈਸ ਫੀਲਡ, ਬਰਫ਼ ਦੇ ਮੈਦਾਨ। ਕਦੇ ਇੱਥੇ ਪਾਰਕ ਹੁੰਦੇ ਸੀਗੇ, ਲੇਕਿਨ ਹੁਣ ਇਹ ਸਾਰੇ ਪਾਸੇ ਜਿਹੜਾ ਬਰਫ਼ ਦੀ ਚਾਦਰ ਆ ਉਹ ਵਿਛੀ ਹੋਈ ਹੈ ਅਤੇ ਲੋਕ ਇੰਜੋਏ ਵੀ ਕਰਦੇ ਨੇ। ਅਤੇ ਇੱਕ ਪਾਸੇ ਸ਼ਹਿਰ ਹੈ ਅਤੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸ਼ਹਿਰ ਹੈ ਜਿਹੜਾ ਉਹ ਬਰਫ਼ 'ਤੇ ਟਿਕਾਇਆ ਹੋਵੇ। ਅਤੇ ਆਹ ਦੇਖੋ, ਲੋਕ ਨੇ ਜਿਹੜੇ ਉਹ ਭਾਰੇ ਕੱਪੜੇ ਪਾ ਕੇ, ਸਰਦੀਆਂ ਵਾਲੇ ਸ਼ੂਅ ਪਾ ਕੇ ਤੋ ਇੱਥੇ ਆਏ ਹੋਏ ਨੇ। ਤੋ ਅਸੀਂ ਵੀ ਸੋਚਿਆ ਕਿ ਭਾਈ ਸਾਨੂੰ ਵੀ ਦੇਖ ਕੇ ਆਉਣਾ ਚਾਹੀਦਾ। ਅੱਗੇ ਵੀ ਮੈਂ ਆਇਆ ਵੈਸੇ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ, ਪਿਛਲੇ ਸਾਲ ਵੀ ਤੁਹਾਨੂੰ ਲੈ ਕੇ ਆਇਆ ਸੀ, ਲੇਕਿਨ ਇਸ ਵਾਰੀ ਤਾਂ ਠੰਡ ਬਹੁਤ ਜ਼ਿਆਦਾ ਨਾ। ਅਤੇ ਆਹ ਦੇਖੋ, ਸਾਰਾ ਕੁਛ ਹੈ ਜਿਹੜਾ ਉਹ ਬਰਫ਼ ਜੰਮਿਆ ਪਿਆ। ਅਤੇ ਜਿਹੜੇ ਦੂਰ ਦੁਰਾਡੇ ਬੈਠੇ ਲੋਕ ਨੇ, ਭਾਰਤ, ਪਾਕਿਸਤਾਨ, ਉਹਨਾਂ ਲਈ ਤਾਂ ਬੜਾ ਅਜੀਬ ਲੱਗਦਾ ਹੋਊਗਾ ਕਿ ਇੰਨੀ ਸਨੋ, ਸਾਡੇ ਤਾਂ ਉੱਥੇ ਥੋੜ੍ਹਾ ਜਿਹਾ ਕੋਰਾ ਪੈ ਜਾਵੇ ਤਾਂ ਵੀ ਲੋਕ ਨੇ ਜਿਹੜੇ ਉਹ ਠੁਰ ਠੁਰ ਕਰਦੇ ਨੇ, ਬਾਹਰ ਨਹੀਂ ਨਿਕਲਦੇ ਘਰਾਂ 'ਚੋਂ। ਲੇਕਿਨ ਤੁਸੀਂ ਆਹ ਦੇਖੋ ਵੀ ਹੁਣ ਸੋਚ ਕੇ ਦੇਖੋ ਵੀ ਕਿਸ ਤਰ੍ਹਾਂ ਦੀ ਲਾਈਫ ਹੋਊਗੀ ਜਾਨਵਰਾਂ ਦੀ, ਬੰਦਿਆਂ ਦੀ, ਕਿਸ ਤਰ੍ਹਾਂ ਦੀ ਲਾਈਫ ਹੋਊਗੀ ਅਤੇ ਕਿਸ ਤਰ੍ਹਾਂ ਨਾ ਉਹ ਬਾਹਰ ਤਾਂ ਨਿਕਲ ਨਹੀਂ ਸਕਦੇ। ਸੋ ਆਹ ਦੇਖੋ, ਬਿਲਡਿੰਗਾਂ ਨੇ ਜਿਹੜੀਆਂ ਉਹ ਐਂ ਢਕੀਆਂ ਪਈਆਂ ਨੇ ਬਰਫ਼ ਦੇ ਵਿੱਚ। ਰੇਲਿੰਗਸ ਨੇ ਜਿਹੜੀਆਂ ਉਹਨਾਂ ਦੇ ਅੱਧ ਅੱਧ ਤੱਕ ਬਰਫ਼ ਚੜ੍ਹੀ ਹੋਈ ਹੈ ਅਤੇ ਫਿਰ ਵੀ ਜਿਹੜਾ ਹੈਗਾ ਜੀਵਨ ਉਹ ਚੱਲ ਰਿਹਾ ਹੈ। ਜੀਵਨ ਮਾਣਨ ਦਾ ਹੀ ਨਾਂ ਹੈ, ਦੇਖਣ ਦਾ ਨਾਂ ਹੈ, ਕੁਦਰਤੀ ਦ੍ਰਿਸ਼ਾਂ ਨੂੰ ਦੇਖਣ ਦਾ ਨਾਂ ਹੈ। ਜੇ ਤੁਸੀਂ ਕੋਈ ਇਸ ਤਰ੍ਹਾਂ ਦੇ ਵੈਦਰ ਦੇ ਵਿੱਚ ਬਾਹਰ ਨਹੀਂ ਜਾ ਸਕਦੇ ਤਾਂ ਤੁਸੀਂ ਇਹਨਾਂ ਥਾਵਾਂ 'ਤੇ ਆ ਰਹੇ ਹੋ। ਦੇਖੋ, ਲੋਕ ਕਿੰਨੇ ਨੇ ਜਿਹੜੇ ਖੜ੍ਹੇ ਉਹ ਦੇਖ ਰਹੇ ਨੇ, ਫੋਟੋਗ੍ਰਾਫੀ ਕਰ ਰਹੇ ਨੇ ਅਤੇ ਇਸ ਮੌਸਮ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਖੂਬਸੂਰਤ ਦ੍ਰਿਸ਼ ਨੇ ਉਹਨਾਂ ਦਾ ਆਨੰਦ ਮਾਣ ਰਹੇ ਨੇ। ਅਤੇ ਅਸੀਂ ਵੀ ਕਾਫੀ ਲੰਮਾ ਸਮਾਂ ਗੱਡੀ ਚਲਾ ਕੇ ਵੀ ਦੇਖਿਆ ਆਲੇ ਦੁਆਲਿਓਂ, ਸਾਰੀ ਫੈਮਿਲੀ ਉਹ ਅਸੀਂ ਆਏ ਸੀਗੇ ਅਤੇ ਅਸੀਂ ਗੱਡੀ ਦੇ ਵਿੱਚ ਵੀ ਦੇਖਿਆ ਅਤੇ ਤੁਰ ਕੇ ਵੀ ਦੇਖਿਆ। ਸੋ ਕਾਫੀ ਦੂਰ ਤੱਕ ਤੁਰੇ, ਫਿਰ ਅਸੀਂ ਅੰਦਰ ਬੈਠ ਕੇ ਗਰਮ ਗਰਮ ਕੌਫੀ ਪੀਤੀ। ਉਹ ਸਾਹਮਣੇ ਬੱਸ ਸਟੈਂਡ ਦੇਖਦੇ ਹੋ, ਦੇਖੋ ਉਹਦੀ ਛੱਤ 'ਤੇ ਕਿਵੇਂ ਸਨੋ ਆਇਆ, ਲੱਗਦਾ ਜਿਵੇਂ ਛੱਤ ਦੇ ਉੱਤੇ ਕੋਈ ਟ੍ਰੇਨ ਖੜ੍ਹੀ ਹੁੰਦੀ ਹੈ। ਅਤੇ ਆਹ ਦੇਖੋ, ਪਰ ਇੱਥੇ ਇਹ ਹੈਗਾ ਕਮਾਲ ਕਿ ਜਿਹੜੇ ਸਿਟੀ ਹੈ ਨਾ ਉਹ ਮੇਨਟੇਨ ਰੱਖਦੀ ਆ ਸੜਕਾਂ ਨੂੰ, ਸਾਫ਼ ਰੱਖਦੀ ਹੈ। ਤੁਹਾਨੂੰ ਗੱਡੀਆਂ ਚਲਾਉਣ ਲੱਗਿਆਂ ਨੂੰ ਕੋਈ ਪਾਬੰਦੀ ਨਹੀਂ। ਆਹ ਦੇਖੋ, ਅਤੇ ਜਿਹੜੇ ਸਾਈਡ ਵਾਕਸ ਨੇ ਉਹ ਵੀ ਸਾਫ਼ ਰੱਖੇ ਜਾਂਦੇ ਨੇ ਤਾਂ ਕਿ ਤੁਰਨ ਵਾਲਿਆਂ ਨੂੰ ਕੋਈ ਸਮੱਸਿਆ ਜਿਹੜੀ ਉਹ ਨਾ ਆਵੇ।
ਤੋਂ ਫਿਰ ਅਸੀਂ ਇਹ ਆਲਾ ਦੁਆਲਾ ਦੇਖਦੇ, ਇਸ ਸ਼ਹਿਰ ਨੂੰ ਮਾਣਦੇ ਹਾਂ, ਫਾਲਜ਼ ਨੂੰ ਮਾਣਦੇ ਹਾਂ, ਜੰਮੀ ਹੋਈ ਬਰਫ਼ ਨੂੰ ਮਾਣਦੇ ਹਾਂ, ਜੰਮੇ ਹੋਏ ਦਰਿਆ ਨੂੰ ਮਾਣਦੇ ਹਾਂ ਅਤੇ ਫਿਰ ਅਸੀਂ ਆਪਣੇ ਘਰ ਨੂੰ ਮੁੜ ਪਏ। ਅਤੇ ਉਹ ਦ੍ਰਿਸ਼ ਵੀ ਮੈਂ ਤੁਹਾਨੂੰ ਦਿਖਾਉਂਦਾ ਹਾਂ ਕਿ ਰਸਤਾ ਕਿੱਡਾ ਖੂਬਸੂਰਤ ਲੱਗਦਾ, ਕਿੰਨਾ ਸੋਹਣਾ ਲੱਗਦਾ। ਆਹ ਦੇਖੋ, ਸਾਰੇ ਪਾਸੇ ਦਰੱਖਤ ਜੰਮੇ ਪਏ ਨੇ, ਬਿਲਡਿੰਗਾਂ 'ਤੇ ਸਨੋ ਹੀ ਸਨੋ ਹੈ, ਸੜਕਾਂ ਦੇ ਕਿਨਾਰੇ ਸਨੋ ਹੀ ਸਨੋ ਤੁਹਾਨੂੰ ਨਜ਼ਰ ਆ ਰਹੀ ਹੈ। ਹਾਲਾਂਕਿ ਧੁੱਪ ਚੜ੍ਹੀ ਹੋਈ ਹੈ, ਅੰਦਰੋਂ ਦੇਖਣ ਨੂੰ ਲੱਗਦਾ ਕਿ ਬਾਹਰ ਧੁੱਪ ਹੈ, ਬਹੁਤ ਵਧੀਆ ਨਿੱਘਾ ਦਿਨ ਹੋਊਗਾ, ਲੇਕਿਨ ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਜਿਉਂ ਹੀ ਨਿਕਲਦੇ ਹੋ ਤਾਂ ਤੁਸੀਂ ਪੰਜ ਮਿੰਟ ਵੀ ਨਹੀਂ ਖੜ੍ਹ ਸਕਦੇ, ਇੰਨੀ ਜ਼ਿਆਦਾ ਠੰਢ ਹੈ। ਤੁਹਾਡੇ ਹੱਥਾਂ ਦੇ ਘੁੰਡ ਮੁੜ ਜਾਂਦੇ ਨੇ, ਤੁਹਾਡਾ ਨੱਕ ਵਗਣਾ ਸ਼ੁਰੂ ਹੋ ਜਾਂਦਾ ਅਤੇ ਤੁਸੀਂ ਬਿਲਕੁਲ ਬੁਰੀ ਹਾਲਤ ਚਲੇ ਜਾਂਦੇ। ਅਤੇ ਤੁਹਾਡੇ ਗਲਵ, ਤੁਹਾਡੇ ਕੋਲ ਵਧੀਆ ਸ਼ੂ, ਵਧੀਆ ਭਾਰੇ ਕੋਟ ਇਹ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਜ਼ਰੂਰੀ ਕੱਪੜੇ ਹੋਣੇ ਚਾਹੀਦੇ ਨੇ। ਅਤੇ ਇਸ ਦੇ ਨਾਲ ਨਾਲ ਤੁਸੀਂ ਬਿਲਡਿੰਗ ਦੇ ਨੇੜੇ ਰਹੋ ਤਾਂ ਕਿ ਜੇ ਜ਼ਿਆਦਾ ਤੁਸੀਂ ਠੰਡ ਮਹਿਸੂਸ ਕਰਨ ਲੱਗੋ ਤਾਂ ਬਿਲਡਿੰਗ ਦੇ ਅੰਦਰ ਜਾ ਕੇ ਬਾਡੀ ਨੂੰ ਥੋੜ੍ਹਾ ਗਰਮ ਕਰ ਸਕਦੇ ਹੋ। ਆਹ ਦੇਖੋ, ਆਪਾਂ ਜਾ ਰਹੇ ਹਾਂ ਇਸ ਬਰਫ਼ ਦੇ ਵਿੱਚ, ਬਰਫ਼ ਦੇ ਢੇਰਾਂ ਦੇ ਵਿੱਚ। ਹੁਣ ਕਈ ਵਾਰ ਬੰਦੇ ਸੋਚਦਾ ਹੋਊਗਾ ਵੀ ਐਡੀ ਬਰਫ਼ ਦੇ ਵਿੱਚ ਗੱਡੀਆਂ ਚਲਾਉਣੀਆਂ ਕਿੰਨੀਆਂ ਔਖੀਆਂ ਹੁੰਦੀਆਂ ਹੋਣਗੀਆਂ, ਲੇਕਿਨ ਮੈਂ ਪਹਿਲਾਂ ਵੀ ਦੱਸਿਆ ਕਿ ਮਿਊਨਸਪੈਲਟੀਆਂ ਸੜਕਾਂ ਨੂੰ ਸਾਫ਼ ਰੱਖਦੀਆਂ ਨੇ ਅਤੇ ਇਹ ਡਰਾਈਵੇਬਲ ਹੁੰਦੀਆਂ ਨੇ, ਡਰਾਈਵ ਕਰਨ ਯੋਗ ਨੇ। ਆਹ ਦੇਖੋ, ਆਹ ਜਿਹੜੀ ਲੇਕ ਹੈ ਨਾ, ਲੇਕ ਅੰਟਾਰੀਓ, ਇਹਦੀ ਆਪਾਂ ਕੰਢੇ ਕੰਢੇ ਜਾ ਰਹੇ ਹਾਂ ਅਤੇ ਇਹ ਸਾਰੀ ਉਹ ਜੰਮੀ ਹੋਈ ਹੈ ਨਾਲੋਂ ਨਾਲੋਂ। ਅਤੇ ਜਦੋਂ ਤੁਸੀਂ ਹੈਮਿਲਟਨ ਕੋਲ ਆ ਜਾਂਦੇ ਹੋ ਤਾਂ ਬਿਲਕੁਲ ਆਈਸ ਫੀਲਡ ਹੈ ਉਹ ਦੂਰ ਤੱਕ, ਜਿਵੇਂ ਐਂ ਲੱਗਦਾ ਜਿਵੇਂ ਬਰਫ਼ ਦਾ ਮੈਦਾਨ ਹੈ। ਅਤੇ ਕਈ ਲੋਕ ਚਲੇ ਵੀ ਜਾਂਦੇ ਨੇ ਉੱਤੇ, ਸਕੇਟ ਕਰਨ ਲਈ ਵੀ ਚਲੇ ਜਾਂਦੇ ਨੇ, ਕਈ ਵਾਰ ਉੱਤੇ ਲੋਕ ਗੱਡੀਆਂ ਵੀ ਚੜ੍ਹਾ ਦਿੰਦੇ ਨੇ, ਪਰ ਇਸ ਤਰ੍ਹਾਂ ਦਾ ਰਿਸਕ ਕਦੇ ਨਹੀਂ ਲੈਣਾ ਚਾਹੀਦਾ, ਕਿਉਂਕਿ ਥੱਲੇ ਪਾਣੀ ਆ, ਜਿੱਥੇ ਕਿਤੇ ਆਈਸ ਕੱਚੀ ਹੋਊਗੀ ਅਤੇ ਤੁਸੀਂ ਉਹਦੇ ਵਿੱਚ ਡੁੱਬ ਸਕਦੇ ਹੋ, ਥੱਲੇ ਨਿੱਘਰ ਸਕਦੇ ਹੋ, ਤਾਂ ਫਿਰ ਉਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਿਲ ਹੈ। ਅਤੇ ਆਹ ਜਿੱਥੇ ਕਾ ਬ੍ਰਿਜ ਹੈ ਨਾ, ਵੱਡਾ ਬ੍ਰਿਜ, ਇਹਦੇ ਤੁਸੀਂ ਜੇ ਬਰਾਬਰ ਦੇਖੋਗੇ ਨਾ ਇੱਧਰਲੇ ਪਾਸੇ ਤਾਂ ਲੇਕ ਹੈ ਜਿਹੜੀ ਉਹ ਬਿਲਕੁਲ ਜੰਮੀ ਹੋਈ ਹੈ। ਅਤੇ ਇਹ ਬ੍ਰਿਜ ਦਾ ਦ੍ਰਿਸ਼ ਵੀ ਬੜਾ ਖੂਬਸੂਰਤ ਹੈ, ਉੱਚੀ ਥਾਂ ਹੈ, ਬਹੁਤ ਦੂਰ ਤੱਕ ਇੱਥੋਂ ਦਿਖਾਈ ਦਿੰਦਾ ਹੈ। ਅਤੇ ਇਹ ਅੱਜ ਦਾ ਦਿਨ ਜਿਹੜਾ ਆਪਾਂ ਹੈਗਾ ਅਤੇ ਉਹ ਇਸ ਤਰ੍ਹਾਂ ਮਾਣਿਆ, ਇਸ ਤਰ੍ਹਾਂ ਫੈਮਿਲੀ ਸਮੇਤ ਗਏ। ਆਪਾਂ ਅੱਗੇ ਵੀ ਫੈਮਿਲੀ ਸਮੇਤ ਤੁਹਾਨੂੰ ਟਰੈਵਲ 'ਤੇ ਲੈ ਕੇ ਜਾਂਦੇ ਹਾਂ ਅਤੇ ਮੈਂ ਸੋਚਿਆ ਕਿ ਕਿਤੇ ਹੋਰ ਤਾਂ ਆਪਾਂ ਬਾਹਰ ਜਾਣਾ ਨਹੀਂ, ਵੀ ਚਲੋ ਤੁਹਾਨੂੰ ਇੱਥੇ ਆਲਾ ਦੁਆਲਾ ਹੀ ਦਿਖਾ ਦਿੰਦੇ ਹਾਂ, ਤੁਹਾਨੂੰ ਦੂਰ ਦੁਰਾਡੇ ਬੈਠਿਆਂ ਨੂੰ ਟੋਰਾਂਟੋ ਦੇ ਵਿੱਚ ਸਾਡਾ ਹਾਲ ਕਿਸ ਤਰ੍ਹਾਂ ਹੈਗਾ, ਸਨੋ 'ਚ ਅਸੀਂ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਹਾਂ, ਇਹ ਦਿਖਾ ਦਿੰਦੇ ਹਾਂ। ਅਤੇ ਤੁਹਾਨੂੰ ਹੁਣ ਪਤਾ ਲੱਗ ਹੀ ਗਿਆ ਹੋਵੇਗਾ ਕਿ ਇੱਥੇ ਲਾਈਫ ਹੈ ਜਿਹੜੀ ਕਿੰਨੀ ਹਾਰਡ ਹੈ, ਕਿੰਨਾ ਜਿਹੜਾ ਹੈਗਾ ਉਹ ਲਾਈਫ ਦੇ ਵਿੱਚ ਤੁਹਾਨੂੰ ਸੰਘਰਸ਼ ਕਰਨਾ ਪੈਂਦਾ। ਚਲੋ ਇੱਥੇ ਹੀ ਕਰਦੇ ਹਾਂ ਬਸ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।